ਕਾਰਗਿਲ ਜੰਗ ਦੇ ਵਿੱਚ ਸ਼ਹੀਦ ਹੋਏ praveen kumar ਨੂੰ ਯਾਦ ਕਰਕੇ ਉਹਨਾਂ ਦੀ ਮਾਂ ਭਾਵੁਕ ਹੋ ਜਾਂਦੀ ਹੈ, ਪਰ ਭਾਵੁਕ ਹੋ ਕੇ ਵੀ ਉਹ ਗੱਲ ਇਹੀ ਕਹਿੰਦੀ ਹੈ ਕਿ ਮੈਨੂੰ ਮਾਣ ਹੈ ਪੁੱਤ ਤੇ, ਦੇਸ਼ ਦੀ ਜੰਗ ਦੇ ਵਿੱਚ ਸ਼ਹੀਦ ਹੋਇਆ। ਆਓ ਅੱਜ ਯਾਦ ਕਰੀਏ ਸ਼ਹੀਦ praveen kumar ਨੂੰ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਨੂੰਹ ਦੇ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਭੇਟ ਅਰਪਣ ਕੀਤੇ ਗਏ। ਇਸ ਮੌਕੇ ਸ਼ਹੀਦ praveen kumar ਦੀ ਮਾਤਾ ਜੀ ਦੇ ਵੱਲੋਂ ਵੀ ਕੁਝ ਭਾਵੁਕ ਸ਼ਬਦ ਜਿਹੜੇ ਨੇ ਉਹ ਬੋਲੇ ਜਾਂਦੇ ਨੇ।
ਮੈਨੂੰ ਕੁਛ ਨਹੀਂ ਜੇ ਪਤਾ ਕੀ ਕਹਿਣਾ ਆ ਕੀ ਨਹੀਂ।
ਦਿੱਤਾ ਜਾ ਰਿਹਾ।
ਮੇਰਾ ਬੇਟਾ ਲੋ ਸ਼ਹੀਦ ਹੋਇਆ ਦੇਸ਼ ਦੇ ਬਦਲੇ। ਚਲੋ ਬਹੁਤ ਵਧੀਆ,
ਕਿੰਨਾ ਕੁ ਮਾਣ ਹੈ ਆਪਣੇ ਪੁੱਤ
ਬਹੁਤ ਮਾਣ ਆ ਵੀ ਚਲੋ ਦੁਨੀਆ ਤੇ ਨਾਂ ਕਰਕੇ ਗਿਆ ਮਾਂ ਬਾਪ ਦਾ, ਸ਼ਹੀਦ ਹੋਇਆ।
ਮਾਤਾ ਜੀ, ਜਦੋਂ ਪਾਰਕ ਚ ਆਉਂਦੇ ਜੇ ਪੁੱਤ ਦੀ ਯਾਦ ਆਉਂਦੀ?
ਹਾਂ, ਬੜੀ ਯਾਦ ਆਉਂਦੀ ਹੈ ਪਿਓ ਦਾ। ਇੱਥੇ ਸੇਵਾ ਕਰਦੇ ਹੁੰਦੇ ਸੀਗੇ, ਬੂਟਿਆਂ ਨੂੰ ਪਾਣੀ ਪਾਉਂਦੇ, ਨਾਲੇ ਨਮਸਕਾਰ ਕਰਦੇ ਸੀਗੇ ਆਪਣੇ ਬੇਟੇ ਤੇ। ਯਾਦ ਤੇ ਕਿਤੇ ਭੁੱਲਦੀ ਨਹੀਂ ਜੀ।
ਅੱਜ ਪੱਚੀ ਸਾਲ ਹੋ ਗਏ ਨੇ, ਕਿੰਨੀਆਂ ਕੁ ਯਾਦਾਂ ਨੇ ਅੱਜ ਉਹਨਾਂ
ਹਾਂਜੀ, ਬਹੁਤ ਜ਼ਿਆਦਾ ਆ, ਭੁੱਲਦੇ ਹੀ ਨਹੀਂ। ਜਿੱਦਣ ਮਰ ਜਾਵਾਂਗੇ ਉਦਣ ਭੁੱਲ ਜਾਣਾ ਹੈ।
ਅੱਜ ਤੇ ਅ, ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ, ਜਿਹੜੀ ਆਪਣੀ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ praveen kumar ਜੀ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਸੀ। ਬੜਾ ਔਖਾ ਟਾਈਮ ਸੀਗਾ। ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ। ਉਹਨਾਂ ਦੀ ਯਾਦ 'ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਤੇ ਜਿਹੜੀ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਨੇ ਅੱਜ, ਤਾਂ ਕਿ ਜਿਹੜਾ ਐਨਵਾਇਰਮੈਂਟ ਦਾ ਵੀ ਧਿਆਨ ਹੋਵੇ ਤੇ ਉਹਨਾਂ ਨੂੰ ਸ਼ਹੀਦਾਂ ਨੂੰ ਅੱਜ ਦੇ ਦਿਨ ਅਸੀਂ ਇੱਕ ਸੱਚੀ ਸ਼ਰਧਾਂਜਲੀ ਵੀ ਦੇ ਸਕੀਏ।
ਕਾਰਗਿਲ ਜੰਗ ਦੇ ਵਿੱਚ ਸ਼ਹੀਦ ਹੋਏ praveen kumar ਨੂੰ ਯਾਦ ਕਰਕੇ ਉਹਨਾਂ ਦੀ ਮਾਂ ਭਾਵੁਕ ਹੋ ਜਾਂਦੀ ਹੈ, ਪਰ ਭਾਵੁਕ ਹੋ ਕੇ ਵੀ ਉਹ ਗੱਲ ਇਹੀ ਕਹਿੰਦੀ ਹੈ ਕਿ ਮੈਨੂੰ ਮਾਣ ਹੈ ਪੁੱਤ ਤੇ, ਦੇਸ਼ ਦੀ ਜੰਗ ਦੇ ਵਿੱਚ ਸ਼ਹੀਦ ਹੋਇਆ। ਆਓ ਅੱਜ ਯਾਦ ਕਰੀਏ ਸ਼ਹੀਦ praveen kumar ਨੂੰ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਨੂੰਹ ਦੇ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਭੇਟ ਅਰਪਣ ਕੀਤੇ ਗਏ। ਇਸ ਮੌਕੇ ਸ਼ਹੀਦ praveen kumar ਦੀ ਮਾਤਾ ਜੀ ਦੇ ਵੱਲੋਂ ਵੀ ਕੁਝ ਭਾਵੁਕ ਸ਼ਬਦ ਜਿਹੜੇ ਨੇ ਉਹ ਬੋਲੇ ਜਾਂਦੇ ਨੇ।
ਮੈਨੂੰ ਕੁਛ ਨਹੀਂ ਜੇ ਪਤਾ ਕੀ ਕਹਿਣਾ ਆ ਕੀ ਨਹੀਂ।
ਦਿੱਤਾ ਜਾ ਰਿਹਾ।
ਮੇਰਾ ਬੇਟਾ ਲੋ ਸ਼ਹੀਦ ਹੋਇਆ ਦੇਸ਼ ਦੇ ਬਦਲੇ। ਚਲੋ ਬਹੁਤ ਵਧੀਆ,
ਕਿੰਨਾ ਕੁ ਮਾਣ ਹੈ ਆਪਣੇ ਪੁੱਤ।
ਬਹੁਤ ਮਾਣ ਆ ਵੀ ਚਲੋ ਦੁਨੀਆ ਤੇ ਨਾਂ ਕਰਕੇ ਗਿਆ ਮਾਂ ਬਾਪ ਦਾ, ਸ਼ਹੀਦ ਹੋਇਆ।
ਮਾਤਾ ਜੀ, ਜਦੋਂ ਪਾਰਕ ਚ ਆਉਂਦੇ ਜੇ ਪੁੱਤ ਦੀ ਯਾਦ ਆਉਂਦੀ?
ਹਾਂ, ਬੜੀ ਯਾਦ ਆਉਂਦੀ ਹੈ ਪਿਓ ਦਾ। ਇੱਥੇ ਸੇਵਾ ਕਰਦੇ ਹੁੰਦੇ ਸੀਗੇ, ਬੂਟਿਆਂ ਨੂੰ ਪਾਣੀ ਪਾਉਂਦੇ, ਨਾਲੇ ਨਮਸਕਾਰ ਕਰਦੇ ਸੀਗੇ ਆਪਣੇ ਬੇਟੇ ਤੇ। ਯਾਦ ਤੇ ਕਿਤੇ ਭੁੱਲਦੀ ਨਹੀਂ ਜੀ।
ਅੱਜ ਪੱਚੀ ਸਾਲ ਹੋ ਗਏ ਨੇ, ਕਿੰਨੀਆਂ ਕੁ ਯਾਦਾਂ ਨੇ ਅੱਜ ਉਹਨਾਂ?
ਹਾਂਜੀ, ਬਹੁਤ ਜ਼ਿਆਦਾ ਆ, ਭੁੱਲਦੇ ਹੀ ਨਹੀਂ। ਜਿੱਦਣ ਮਰ ਜਾਵਾਂਗੇ ਉਦਣ ਭੁੱਲ ਜਾਣਾ ਹੈ।
ਅੱਜ ਤੇ ਅ, ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ, ਜਿਹੜੀ ਆਪਣੀ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ praveen kumar ਜੀ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਸੀ। ਬੜਾ ਔਖਾ ਟਾਈਮ ਸੀਗਾ। ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ। ਉਹਨਾਂ ਦੀ ਯਾਦ 'ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਤੇ ਜਿਹੜੀ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਨੇ ਅੱਜ, ਤਾਂ ਕਿ ਜਿਹੜਾ ਐਨਵਾਇਰਮੈਂਟ ਦਾ ਵੀ ਧਿਆਨ ਹੋਵੇ ਤੇ ਉਹਨਾਂ ਨੂੰ ਸ਼ਹੀਦਾਂ ਨੂੰ ਅੱਜ ਦੇ ਦਿਨ ਅਸੀਂ ਇੱਕ ਸੱਚੀ ਸ਼ਰਧਾਂਜਲੀ ਵੀ ਦੇ ਸਕੀਏ।